ਡੇਰਾ ਬਾਬਾ ਨਾਨਕ ਵਿਖੇ ਡਾਕ ਵਿਭਾਗ ਵੱਲੋਂ ਕਮਿਊਨਿਟੀ ਡਿਵੈਲਪਮੈਂਟ ਪ੍ਰੋਗਰਾਮ ਤਹਿਤ ਵਿਸ਼ਾਲ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਡਾਕਟਰ ਪਰਵੀਨ ਸਰਸਵਤ, ਨਿਰਦੇਸ਼ਕ ਡਾਕ ਸੇਵਾਵਾਂ ਪੰਜਾਬ ਵੈਸਟ ਰੀਜਨ, ਮੁੱਖ ਅਤਿਥੀ ਵਜੋਂ ਸ਼ਾਮਲ ਹੋਏ। ਪਰਵੀਨ ਸਰਸਵਤ ਨੇ ਆਪਣੇ ਵਿਸਤ੍ਰਿਤ ਸੰਬੋਧਨ ਵਿੱਚ ਕਿਹਾ ਕਿ ਡਾਕ ਵਿਭਾਗ ਹੁਣ ਸਿਰਫ ਚਿੱਠੀਆਂ ਤੱਕ ਸੀਮਿਤ ਨਹੀਂ ਰਿਹਾ, ਸਗੋਂ ਇਹ ਆਰਥਿਕ ਸੁਰੱਖਿਆ, ਬੀਮਾ, ਡਿਜੀਟਲ ਭੁਗਤਾਨ ਅਤੇ ਆਧਾਰ ਸੇਵਾਵਾਂ ਦਾ ਮਜ਼ਬੂਤ ਕੇਂਦਰ ਬਣ ਚੁੱਕਾ ਹੈ। ਉਨ੍ਹਾਂ ਕਿਹਾ ਕਿ ਡਾਕਘਰ ਪਿੰਡਾਂ ਅਤੇ ਸ਼ਹਿਰਾਂ ਵਿਚਕਾਰ ਸਰਕਾਰੀ ਸੇਵਾਵਾਂ ਦਾ ਸਭ ਤੋਂ ਵਿਸ਼ਵਾਸਯੋਗ ਸੰਗਠਨ ਹੈ। ਉਨ੍ਹਾਂ ਨੇ ਕਿਹਾ ਕਿ ਵਿਭਾਗ ਦਾ ਉਦੇਸ਼ ਹਰ ਵਰਗ ਤੱਕ ਸਰਕਾਰੀ ਯੋਜਨਾਵਾਂ ਪਹੁੰਚਾਉਣਾ ਅਤੇ ਲੋਕਾਂ ਨੂੰ ਆਰਥਿਕ ਤੌਰ ਤੇ ਸਸ਼ਕਤ ਕਰਨਾ ਹੈ। ਉਨ੍ਹਾਂ ਨੇ ਸਟਾਫ ਨੂੰ ਜ਼ਿੰਮੇਵਾਰੀ, ਸਮਰਪਣ ਅਤੇ ਲੋਕ ਸੇਵਾ ਦੀ ਭਾਵਨਾ ਨਾਲ ਕੰਮ ਕਰਨ ਦੀ ਪ੍ਰੇਰਣਾ ਦਿੱਤੀ। ਇਸ ਕੈਂਪ ਵਿੱਚ ਸ਼੍ਰੀ ਚਰਨਜੀਤ ਸਿੰਘ, ਸੀਨੀਅਰ ਸੁਪਰਡੈਂਟ ਪੋਸਟ ਗੁਰਦਾਸਪੁਰ, ASP Batala ਸਰਦਾਰ ਦਲਬੀਰ ਸਿੰਘ, ਸ਼੍ਰੀਮਤੀ ਜਤਿੰਦਰ ਕੌਰ, ਡੇਰਾ ਬਾਬਾ ਨਾਨਕ ਸਬ ਪੋਸਟ ਮਾਸਟਰ ਨੇ ਭਾਗ ਲਿਆ। ਕੈਂਪ ਦੌਰਾਨ ASP Batala ਸ਼੍ਰੀ ਕਮਲਜੀਤ ਸਿੰਘ ਨੇ ਲੋਕਾਂ ਨੂੰ ਡਾਕ ਵਿਭਾਗ ਦੀਆਂ ਵੱਖ-ਵੱਖ ਲੋਕ ਹਿਤੈਸ਼ੀ ਯੋਜਨਾਵਾਂ, India post payment bank, Sukanya Samriddhi ਖਾਤਾ, Senior Citizen Saving Scheme, Time Deposit, Postal Life Insurance, Rural Postal Life Insurance ਅਤੇ ਆਧਾਰ ਕਾਰਡ ਅਪਡੇਟ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ। ਇਸ ਮੌਕੇ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਪ੍ਰਧਾਨ ਪਤੀ ਰਾਜੇਸ਼ ਕੁਮਾਰ ਗੁਪਤਾ, SHO Ashok Sharma, ਨਗਰ ਪਾਲਿਕਾ ਦੇ ਉਪ ਪ੍ਰਧਾਨ ਕੁਲਵਿੰਦਰ ਸਿੰਘ ਬੇਦੀ, ਸਾਬਕਾ ਸੈਨਿਕਾਂ ਦੇ ਪ੍ਰਮੁੱਖ ਆਗੂ ਅਤੇ ਡੇਰਾ ਬਾਬਾ ਨਾਨਕ ਤੇ ਬਟਾਲਾ ਡਾਕਘਰਾਂ ਦੇ ਅਧਿਕਾਰੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਅਤੇ ਕੈਂਪ ਦੀ ਸਫਲਤਾ ਲਈ ਵਿਭਾਗ ਦੀ ਪ੍ਰਸ਼ੰਸਾ ਕੀਤੀ। ਕੈਂਪ ਵਿੱਚ ਵੱਡੀ ਗਿਣਤੀ ਵਿੱਚ ਸਥਾਨਕ ਨਿਵਾਸੀ, ਮਹਿਲਾਵਾਂ, ਬਜ਼ੁਰਗ ਅਤੇ ਨੌਜਵਾਨ ਸ਼ਾਮਲ ਹੋਏ। ਇਸ ਮੌਕੇ ਤੇ ਆਧਾਰ ਅਪਡੇਟ, ਨਵੇਂ ਖਾਤੇ ਖੋਲ੍ਹਣ ਅਤੇ ਬੀਮਾ ਰਜਿਸਟ੍ਰੇਸ਼ਨ ਦੀਆਂ ਸਹੂਲਤਾਂ ਵੀ ਪ੍ਰਦਾਨ ਕੀਤੀਆਂ ਗਈਆਂ।
ਸੱਜਣਾਂ ਦਾ ਵੀ welcome ਕਰਦਾ। ਤੁਸੀਂ ਇੱਥੇ ਮੌਜੂਦ ਹੋਏ, ਸਾਡੀ ਸ਼ਾਨ ਵਧੀ। ਤੁਹਾਡੀ ਮੌਜੂਦਗੀ ਸਾਡੇ ਲਈ ਮਾਇਨੇ ਰੱਖਦੀ ਹੈ, ਸਾਨੂੰ ਪ੍ਰੇਰਨਾ ਦਿੰਦੀ ਹੈ। ਡਾਇਰੈਕਟਰ ਸਰ ਦੇ ਡਾਇਰੈਕਸ਼ਨ 'ਚ ਡਿਵੀਜ਼ਨ ਨੇ ਕਾਫੀ ਪ੍ਰੋਗਰੈਸ ਕਰਨ ਦਾ ਪ੍ਰਯਾਸ ਕੀਤਾ ਹੈ ਔਰ ਅਸੀਂ ਕਰ ਵੀ ਰਹੇ ਹਾਂ। ਸਕੀਮਸ ਜੋ ਹੈ, ਉਹਨਾਂ ਬਾਰੇ ਤੁਹਾਨੂੰ ਪਹਿਲਾਂ ਦੱਸਿਆ ਹੀ ਜਾ ਚੁੱਕਾ ਹੈ। ਜੋ ਸਾਡੇ ਜਿਸ ਤਰ੍ਹਾਂ SHO ਸਾਹਿਬ ਮੌਜੂਦ ਨੇ, ਸਰ, ਤੁਹਾਡੇ ਵਾਸਤੇ ਤੁਹਾਡੀ ਫੋਰਸ ਜੋ ਸਾਡੇ ਵਾਸਤੇ ਕੰਮ ਕਰਦੀ ਹੈ, ਉਹਦੇ ਵਾਸਤੇ ਸਾਨੂੰ ਇੱਕ ਲਾਈਫ ਇੰਸ਼ੋਰੈਂਸ ਪ੍ਰੋਟੈਕਸ਼ਨ ਬਹੁਤ ਜ਼ਰੂਰੀ ਹੈ। ਤਾਂ ਸਾਡੇ ਇਹਨਾਂ ਭਰਾਵਾਂ ਵਾਸਤੇ ਸਾਡੇ ਕੋਲ ਪੋਸਟਲ ਲਾਈਫ ਇੰਸ਼ੋਰੈਂਸ ਇੱਕ ਅੱਛੀ ਸਕੀਮ ਹੈ, ਜਿਸ ਦਾ ਪ੍ਰੀਮੀਅਮ LIC ਦੇ ਮੁਕਾਬਲੇ ਘੱਟ ਹੈ ਔਰ ਬੋਨਸ ਜ਼ਿਆਦਾ ਹੈ। ਇਸੇ ਤਰ੍ਹਾਂ ਹੀ ਸਾਡੇ ਜੋ ਸੀਨੀਅਰ ਸਿਟੀਜ਼ਨ ਮੌਜੂਦ ਨੇ, ਇਹਨਾਂ ਵਾਸਤੇ ਸੀਨੀਅਰ ਸਿਟੀਜ਼ਨ ਸਕੀਮ ਹੈ, ਜਿਸ ਵਿੱਚ ਹਰ ਤਿਮਾਹੀ ਤੇ ਇਹਨਾਂ ਨੂੰ ਵਿਆਜ ਮਿਲਦਾ ਹੈ, 30 ਲੱਖ ਤੱਕ ਦਾ ਪੈਸਾ ਜਮ੍ਹਾਂ ਕਰਾ ਸਕਦੇ ਨੇ।
ਸਰ, ਬਾਕੀ ਜੋ ਸਾਡੇ ਪਤਵੰਤੇ ਸੱਜਣ ਹੈ, ਸਾਰਿਆਂ ਲਈ PPF account ਹੈ, ਸੇਵਿੰਗ ਸਕੀਮਾਂ ਹੈ। ਜਿਸ ਤਰ੍ਹਾਂ ਹੁਣੇ ਸਨੀ ਦਿਓਲ ਜੀ ਸਾਹਿਬ
ਸਾਨੂੰ ਸਰ ਦੀ ਛਤਰ ਛਾਇਆ ਤੇ ਸਰ ਦੀ ਇੱਕ ਐਨਰਜੈਟਿਕ, ਇੱਕ ਡਾਇਨਾਮਿਕ ਜਿਹੜੀ ਕਮਾਂਡ ਸੀ, ਉਹਦੇ ਤਹਿਤ ਇਹ ਚੀਜ਼ਾਂ ਨੂੰ ਅਸੀਂ ਪ੍ਰਮੋਟ ਕਰ ਸਕੇ। ਮੈਂ ਸਰ ਦਾ ਤਹਿ ਦਿਲੋਂ ਇਸ ਸਾਰੀ ਸਾਡੀ GDS staff ਵੱਲੋਂ, ਜਿਨ੍ਹਾਂ ਨੇ ਪਾਰਟੀਸਪੇਟ ਕਰਿਆ ਜਾਂ ਜਿਹੜੀਆਂ ਇਹ ਸਕੀਮਾਂ ਨੂੰ ਅੱਗੇ ਤੱਕ ਪਹੁੰਚਾਉਂਦੇ ਆ, ਉਹਨਾਂ ਸਾਰਿਆਂ ਵੱਲੋਂ ਸਰ ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਨੂੰ ਇਸ ਲਾਇਕ ਬਣਾਤਾ ਕਿ ਅਸੀਂ ਆਪਣੀਆਂ ਜੋ ਵੀ ਗਵਰਨਮੈਂਟ ਦੀਆਂ ਸਕੀਮਾਂ ਸਕਸੈਸਫੁਲੀ ਜਨ ਜਨ ਸੇਵਾ ਦਾ ਜੋ ਮੋਟਿਵ ਸੀ, ਅਸੀਂ ਉਹਨੂੰ ਫਾਲੋ ਕਰ ਸਕੀਏ। ਇਸ ਤੋਂ ਮੈਂ ਅੱਗੇ ਚੱਲਦੇ ਹੋਏ, ਇਸ ਦੇ ਦੌਰਾਨ ਸਰ ਅਸੀਂ IPP ਦਾ ਵੀ ਅੱਜ ਨਾਲ ਕੈਂਪ ਆਰਗੇਨਾਈਜ਼ ਕਰਵਾਇਆ ਸੀ ਤਾਂ ਕਿ ਲੋਕ ਡਿਜੀਟਲ ਇੰਡੀਆ ਦੀ ਜੋ ਸਾਡੇ ਮੋਟਿਵ ਹੈ ਉਹ ਵੀ ਕੰਪਲੀਟ ਹੋ ਸਕੇ। ਬਜ਼ੁਰਗਾਂ ਨੂੰ ਘਰ ਘਰ ਪੈਨਸ਼ਨ ਦਾ ਜੋ ਸਾਡਾ ਮੈਸੇਜ ਸੀਗਾ, ਮੋਟਿਵ ਸੀਗਾ, ESM cell ਦੇ ਸੈੱਲ। ਇਸ ਤੋਂ ਇਲਾਵਾ ਕੁਝ ਬਜ਼ੁਰਗ ਆਏ ਸੀ ਸਰ, ਟਾਈਮ ਕਰਕੇ ਥੋੜਾ ਜਿਹਾ ਸ਼ਡਿਊਲ 'ਚ ਹੋ ਰਹੇ, ਤੇ ਇਹ ਵੀ ਸਾਡਾ IPP ਦੇ ਥਰੂ ਬਹੁਤ ਹੀ ਮਤਲਬ ਮੈਂ ਧੰਨਵਾਦ ਹੈ ਇਸ ਟੀਮ ਦਾ ਵੀ। ਹੁਣ ਮੈਂ ਬੇਨਤੀ ਕਰੂੰਗਾ ਟੀਮ ਦੇ ਮੈਨੇਜਰ ਸਾਹਿਬ ਨੂੰ ਕਿ ਉਹ ਆ ਕੇ ਇੱਕ ਵਾਰੀ ਫੇਰ ਆਪਣਾ ਜੋ ਵੀ IPP ਦਾ ਯੋਗਦਾਨ ਸੀਗਾ ਤੇ ਜੋ ਵੀ ਆਉਣ ਵਾਲੀਆਂ ਕੁਝ ਉਹਦੇ 'ਚ ਐਡੀਸ਼ਨਾਂ ਨੇ, ਉਹਨਾਂ ਬਾਰੇ ਅਪਡੇਟ ਕਰਨਗੇ। ਸਨੀ ਦਿਓਲ ਜੀ, IPP manager. Thank you.
ਮਤਲਬ ਮੈਂ ਐਕਸਪ੍ਰੈਸ ਕਰਨਾ ਚਾਹੁੰਦਾ ਵੀ ਤੁਸੀਂ ਕਿੰਨਾ ਇੰਪੋਰਟੈਂਟ ਰੋਲ ਪਲੇ ਕਰ ਰਹੇ ਹੋ ਇਸ ਸੁਸਾਇਟੀ ਦੇ ਵਿੱਚ। ਤੁਹਾਨੂੰ ਜਿਹੜੇ ਆਏ ਹੋਏ ਨੇ ਉਰੇ, ਉਹਨਾਂ ਨੂੰ ਵੀ ਮੈਂ ਜਾਣੂ ਕਰਾਵਾਂ ਕਿ ਡਾਕ ਵਿਭਾਗ ਕੀ ਕੀ ਕੰਮ ਕਰਦਾ ਹੈ। ਤਾਂ ਮੁੱਖ ਤੌਰ ਤੇ ਜਿਵੇਂ ਡਾਕ ਵਿਭਾਗ ਨਾਮ ਹੀ ਹੈ, ਤਾਂ ਡਾਕ ਦਾ ਕੰਮ ਕਰਦੇ ਹਾਂ ਅਸੀਂ, ਭਾਵੇਂ ਉਹ ਅੰਤਰਦੇਸ਼ੀ ਹੋਏ, ਭਾਵੇਂ ਉਹ ਇੰਟਰਨੈਸ਼ਨਲ ਡਾਕ ਹੋਏ। ਉਸ ਤੋਂ ਇਲਾਵਾ ਅਸੀਂ ਬੈਂਕਿੰਗ ਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰ ਰਹੇ ਹਾਂ। ਉਹ ਚਾਹੇ ਤੁਸੀਂ ਸੇਵਿੰਗ ਬੈਂਕ ਦਾ ਖਾਤਾ ਹੋਏ, ਚਾਹੇ RD ਦਾ ਖਾਤਾ ਹੋਏ, ਚਾਹੇ ਸੁਕੰਨਿਆ ਸਮਰਿੱਧੀ ਯੋਜਨਾ ਵਰਗੀ ਗਰਲ ਚਾਈਲਡ ਲਈ ਸਕੀਮ ਹੋਏ, ਜਾਂ ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ ਹੋਏ, ਮੰਥਲੀ ਇਨਕਮ ਸਕੀਮ ਹੋਏ, ਇਹ ਉਹ ਲਘੂ ਬਚਤ ਯੋਜਨਾਵਾਂ ਨੇ ਜਿਹੜੀ ਕੇਂਦਰ ਸਰਕਾਰ ਡਾਕਖਾਨੇ ਦੇ ਮਾਧਿਅਮ ਤੋਂ ਆਮ ਜਨਤਾ ਨੂੰ ਭਾਰਤ ਦੇ ਹਰ ਕੋਨੇ-ਕੋਨੇ ਵਿੱਚ ਪਹੁੰਚਾਉਂਦੀ ਹੈ। ਤੇ ਇਸ ਕਰਕੇ ਸਾਡਾ ਇਹ ਉਦੇਸ਼ ਰਹਿੰਦਾ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਜਨਤਾ ਨੂੰ ਕਨੈਕਟ ਕਰੀਏ ਤੇ ਉਹਨਾਂ ਨੂੰ ਦੱਸੀਏ ਕਿ ਭਾਰਤ ਸਰਕਾਰ ਨੇ ਕਿੰਨੀ ਵਧੀਆ ਸਕੀਮਾਂ ਤੁਹਾਡੇ ਲਈ ਚਲਾਈਆਂ ਨੇ ਤੇ ਇਹਦੇ ਨਾਲ ਫਾਈਨੈਂਸ਼ੀਅਲ ਇਨਕਲੂਜਨ ਦਾ ਗੋਲ ਸਾਡਾ ਹਾਸਲ ਹੋ ਸਕੇ। ਉਸ ਤੋਂ ਇਲਾਵਾ ਅਸੀਂ ਪੋਸਟਲ ਲਾਈਫ ਇੰਸ਼ੋਰੈਂਸ ਤੇ ਰੂਰਲ ਪੋਸਟਲ ਲਾਈਫ ਇੰਸ਼ੋਰੈਂਸ ਦੇ ਬਹੁਤ ਪੁਰਾਣੇ ਇੱਕ ਮਾਰਕੀਟ ਪਲੇਅਰ ਹਾਂ। ਤੁਸੀਂ ਜਾਣ ਕੇ ਤੁਹਾਨੂੰ ਤਾਜੁਬ ਹੋਏਗਾ ਕਿ 1884 ਤੋਂ ਅਸੀਂ ਪੋਸਟਲ ਲਾਈਫ ਇੰਸ਼ੋਰੈਂਸ ਪ੍ਰੋਵਾਈਡ ਕਰ ਰਹੇ ਹਾਂ। ਤੇ ਹੁਣ ਚੰਗੀ ਗੱਲ ਇਹ ਹੈ ਕਿ ਹੁਣ ਇਹ ਪੋਸਟਲ ਲਾਈਫ ਇੰਸ਼ੋਰੈਂਸ ਪਹਿਲਾਂ ਜਿਹੜੀ ਸਰਕਾਰੀ ਮੁਲਾਜ਼ਮਾਂ ਤੱਕ ਹੀ ਸੀਮਿਤ ਸੀ, ਹੁਣ ਇਹਨੂੰ ਐਕਸਪੈਂਡ ਕੀਤਾ ਗਿਆ ਹੈ। ਹੁਣ ਇਹ ਪ੍ਰੋਫੈਸ਼ਨਲਸ, ਚਾਹੇ ਡਾਕਟਰਸ ਹੋਣ, ਇੰਜੀਨੀਅਰਸ, ਆਰਕੀਟੈਕਟ, ਵਕੀਲ, ਇਹਨਾਂ ਸਾਰਿਆਂ ਤੱਕ ਇਹ ਖੁੱਲ ਗਈ ਹੈ।
ਤੇ ਇਸ ਦਾ ਫਾਇਦਾ ਇਹ ਹੈ ਕਿ ਹੁਣ ਹੋਰ ਜ਼ਿਆਦਾ ਲੋਕ ਇਸ ਦਾ ਫਾਇਦਾ ਚੁੱਕ ਸਕਦੇ ਹਨ। ਜਿਵੇਂ ਐਸਐਸਪੀਓ ਸਾਹਿਬ ਨੇ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਅਸੀਂ ਬਾਕੀ ਜਿੰਨੇ ਵੀ ਪ੍ਰਾਈਵੇਟ ਇੰਸ਼ੋਰੈਂਸ ਪਲੇਅਰਸ ਹੋਣ ਜਾਂ ਹੋਰ ਸਰਕਾਰੀ ਪ੍ਰਾਈਵੇਟ, ਆਈ ਮੀਨ, ਇੰਸ਼ੋਰੈਂਸ ਹੋਣ, ਉਹਨਾਂ ਨਾਲੋਂ ਕਿਤੇ ਘੱਟ ਸਾਡਾ ਪ੍ਰੀਮੀਅਮ ਨੂੰ ਕੰਪੇਅਰ ਕਰੋਗੇ ਕਿਸੇ ਵੀ ਸਕੀਮ ਦੇ ਨਾਲ, ਸਾਡੀ ਪੋਸਟਲ ਲਾਈਫ ਇੰਸ਼ੋਰੈਂਸ ਤੇ ਰੂਰਲ ਪੋਸਟਲ ਲਾਈਫ ਇੰਸ਼ੋਰੈਂਸ ਹਮੇਸ਼ਾ ਸੁਪੀਰੀਅਰ ਪਾਓਗੇ ਤੁਸੀਂ। ਤੇ ਇਹੀ ਉਦੇਸ਼ ਹੁੰਦਾ ਹੈ ਸਾਡਾ ਕਿ ਅਸੀਂ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਜਾਣੂ ਕਰਾਈਏ। ਫਿਰ ਤੁਹਾਨੂੰ ਜਿਵੇਂ ਪਤਾ ਹੀ ਹੋਣਾ, ਕਿਉਂਕਿ ਪਾਸਪੋਰਟ ਬਣਵਾਉਣਾ ਪੰਜਾਬ ਵਿੱਚ ਇੱਕ ਬਹੁਤ ਆਮ ਤੇ ਜ਼ਰੂਰੀ ਜਿਹੀ ਗੱਲ ਹੋ ਗਈ ਹੈ। ਪੋਸਟ ਆਫਿਸ ਪਾਸਪੋਰਟ ਸੇਵਾ ਕੇਂਦਰ, ਇਹ ਵੀ ਅਸੀਂ ਲੈ ਕੇ ਆਏ ਹਾਂ ਡਿਪਾਰਟਮੈਂਟ ਵਿੱਚ। ਇਹਨਾਂ ਨੂੰ ਅਸੀਂ ਸਿਟੀਜ਼ਨ ਸੈਂਟਰਿਕ ਸਰਵਿਸਿਜ਼ ਦੇ ਵਿੱਚ ਲੈ ਕੇ ਆਏ ਹਾਂ। ਆਧਾਰ ਦੀ ਐਨਰੋਲਮੈਂਟ। ਡਿਵੈਲਪਮੈਂਟ ਪ੍ਰੋਗਰਾਮ ਭਾਰਤ ਸਰਕਾਰ ਦੇ ਡਾਕ ਵਿਭਾਗ ਵੱਲੋਂ ਚਲਾਇਆ ਗਿਆ ਇੱਕ ਜਨ ਸੰਪਰਕ ਦਾ ਕਾਰਜਕ੍ਰਮ ਹੈ, ਜਿਹਦੇ ਵਿੱਚ ਅਸੀਂ ਆਪਣੇ ਸਟਾਫ ਦੇ ਨਾਲ ਤੇ ਜਨਤਾ ਦੇ ਨਾਲ ਤੇ ਨਾਲ ਦੇ ਨਾਲ ਜਿੰਨੇ ਵੀ ਇੰਪੋਰਟੈਂਟ ਸਰਕਾਰੀ ਵਿਭਾਗ ਨੇ, ਭਾਵੇਂ ਉਹ ਕੇਂਦਰ ਸਰਕਾਰ ਦੇ ਹੋਣ, ਭਾਵੇਂ ਰਾਜ ਸਰਕਾਰ ਦੇ ਹੋਣ, ਅਸੀਂ ਉਹਨਾਂ ਨੂੰ ਜੋੜਨ ਦਾ ਪ੍ਰਯਾਸ ਕਰਦੇ ਹਾਂ, ਕਿਉਂਕਿ ਸਾਡਾ ਉਦੇਸ਼ ਇਹ ਹੈ ਕਿ ਅਸੀਂ ਆਪਣੀ ਸਕੀਮਾਂ ਦੇ ਬਾਰੇ ਵੱਧ ਤੋਂ ਵੱਧ ਲੋਕਾਂ ਨੂੰ ਜਾਣੂ ਕਰਾਈਏ ਤੇ ਸਮਾਜ ਦੇ ਵਿੱਚ ਇਹਨਾਂ ਦਾ ਪ੍ਰਚਾਰ ਪ੍ਰਸਾਰ ਕਰਾ ਸਕੀਏ।
ਸਰ, ਪੋਸਟ ਆਫਿਸ ਦੀ ਸਭ ਤੋਂ ਮਤਲਬ ਲੋਕਾਂ ਵਾਸਤੇ ਜਿਹੜੀ ਪ੍ਰਭਾਵੀ ਹੈਗੀ ਯੋਜਨਾ, ਉਹ ਕਿਹਦੇ ਵਿੱਚ ਉਹਨਾਂ ਨੂੰ ਮਤਲਬ ਕਰਨਾ ਚਾਹੀਦਾ ਜ਼ਿਆਦਾ?
ਪੋਸਟ ਆਫਿਸ ਇੱਦਾਂ ਦੀਆਂ ਸੇਵਾਵਾਂ ਦਿੰਦਾ ਹੈ ਜਿਹੜਾ ਸਮਾਜ ਦੇ ਹਰ ਵਿਅਕਤੀ ਦੇ ਲਈ ਕੁਛ ਨਾ ਕੁਛ ਲੈ ਕੇ ਆਉਂਦੀ ਹੈ, ਚਾਹੇ ਉਹ ਬਜ਼ੁਰਗਾਂ ਲਈ ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ ਜਾਂ ਮੰਥਲੀ ਇਨਕਮ ਸਕੀਮ ਹੋਵੇ, ਚਾਹੇ ਉਹ ਛੋਟੀ ਬੱਚਿਆਂ ਲਈ 10 ਸਾਲ ਤੱਕ ਦੀਆਂ ਬੱਚਿਆਂ ਲਈ ਸੁਕੰਨਿਆ ਸਮਰਿੱਧੀ ਯੋਜਨਾ ਹੋਵੇ, ਚਾਹੇ ਉਹ ਛੋਟਾ ਬੱਚਾ ਵੀ ਹੋਏ, ਮੇਲ ਚਾਈਲਡ, ਉਹਦੇ ਵਾਸਤੇ ਪੀਪੀਐਫ ਦਾ ਵੀ ਇੱਕ ਆਪਸ਼ਨ ਹੈ, ਠੀਕ ਹੈ, ਜੋ ਅਦਰਵਾਈਜ਼ ਬੈਂਕਸ ਵੀ ਅਵੇਲੇਬਲ ਕਰਾਉਂਦੇ, ਪਰ ਪੋਸਟ ਆਫਿਸ ਦੇ ਵਿੱਚ ਵੀ ਹੁੰਦਾ ਹੈ। ਲੋਕਾਂ ਨੂੰ ਜੇ ਨਹੀਂ ਪਤਾ ਹੈ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਇਹ ਜਾਣੂ ਕਰਾਉਣਾ ਚਾਹੁੰਦਾ ਕਿ ਪੀਪੀਐਫ ਦਾ ਅਕਾਊਂਟ ਡਾਕਖਾਨੇ ਦੇ ਵਿੱਚ ਵੀ ਖੁੱਲ੍ਹਦਾ ਹੈ। ਇਸ ਤੋਂ ਇਲਾਵਾ ਬੇਸਿਕ ਸੇਵਿੰਗ ਬੈਂਕ ਅਕਾਊਂਟ ਖਾਤਾ ਖੁੱਲ੍ਹਦਾ ਹੈ, ਸਾਰਿਆਂ ਨੂੰ ਪਤਾ ਹੈ। ਆਰਡੀ ਇੱਕ ਬਹੁਤ ਹੀ ਫੇਮਸ ਸਕੀਮ ਹੈ ਜਿਹਦੇ ਵਿੱਚ ਬਹੁਤ ਸਾਰੇ ਏਜੰਟ ਵੀ ਸਰਕਾਰ ਅਪੁਆਇੰਟ ਕਰਦੀ ਹੈ ਤੇ ਇਹਨਾਂ ਤਰੀਕਿਆਂ ਅਸੀਂ ਬੈਂਕਿੰਗ ਦੇ ਮਾਧਿਅਮ ਨਾਲ ਜੁੜਦੇ ਹਾਂ। ਉਸ ਤੋਂ ਇਲਾਵਾ postal life insurance, rural postal life insurance, ਅਸੀਂ ਇੰਸ਼ੋਰੈਂਸ ਸੈਕਟਰ ਦੇ ਵਿੱਚ ਵੀ ਮੌਜੂਦ ਹਾਂ। ਫਿਰ ਡਾਕ ਸੇਵਾਵਾਂ ਜਿਹੜੀਆਂ ਅਸੀਂ ਪ੍ਰਦਾਨ ਕਰਦੇ ਹਾਂ, ਉਹ ਸਾਰੇ ਲੋਕ ਪਰਿਚਿਤ ਨੇ, ਪਰ ਫਿਰ ਵੀ ਤੁਹਾਨੂੰ ਦੱਸਣ ਲਈ, ਜਿਵੇਂ ਕੁਝ ਸੇਵਾਵਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ, ਜਿਵੇਂ ਇੰਟਰਨੈਸ਼ਨਲ ਟਰੈਕਡ ਪਾਰਸਲ, ਇਹ ਵਿਦੇਸ਼ਾਂ ਦੇ ਕੁਝ ਚੁਣਿੰਦਾ ਦੇਸ਼ਾਂ ਦੇ ਵਿੱਚ ਭੇਜਣ ਲਈ ਇੱਕ ਬਹੁਤ ਹੀ ਅੱਛੀ ਸਕੀਮ ਹੈ, ਜਿਹਦੇ ਰਾਹੀਂ ਤੁਸੀਂ ਆਪਣੇ ਪਾਰਸਲਸ, ਆਪਣੇ ਇੰਪੋਰਟੈਂਟ ਸਾਜੋ ਸਮਾਨ ਤੁਸੀਂ ਵਿਦੇਸ਼ ਭੇਜ ਸਕਦੇ ਹੋ। ਡਾਕ ਘਰ ਨਿਰਯਾਤ ਕੇਂਦਰ ਸਾਡਾ ਡਿਪਾਰਟਮੈਂਟ ਇੱਕ ਲੈ ਕੇ ਆਇਆ ਹੈ ਸੇਵਾ, ਜਿਹਦੇ ਵਿੱਚ ਜਿੰਨੇ ਵੀ ਸਾਡੇ ਲਘੂ ਉਦਯਮਕਾਰੀ ਨੇ, ਐਂਟਰਪ੍ਰੈਨਿਓਰਸ ਨੇ, ਉਹ ਆਪਣੇ ਬਿਜ਼ਨਸ ਦਾ ਪ੍ਰਸਾਰ ਵਿਦੇਸ਼ਾਂ ਤੱਕ ਕਰ ਸਕਦੇ ਨੇ, ਡਾਕਖਾਨੇ ਦੇ ਮਾਧਿਅਮ ਨਾਲ ਜੁੜ ਸਕਦੇ ਨੇ। ਤੇ ਇਸ ਤਰ੍ਹਾਂ ਅਸੀਂ ਬਹੁਤ ਤਰ੍ਹਾਂ ਦੀਆਂ ਸਕੀਮਾਂ ਤੇ ਸੇਵਾਵਾਂ ਪ੍ਰਦਾਨ ਕਰ ਰਹੇ ਹਾਂ ਤੇ ਮੈਂ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹਨਾਂ ਦਾ ਪ੍ਰਸਾਰ ਹੋਵੇ ਤੇ ਉਹ ਸਾਡੀਆਂ ਸੇਵਾਵਾਂ ਦਾ ਆਨੰਦ ਪ੍ਰਾਪਤ ਕਰ ਸਕਣ।
Sanjeev Mehta, Divya Punjab TV, Dera Baba Nanak.